ਤੇ ਹੋਣਾ ਜੀ ਸਹਾਇ। ਅਰਜਨ ਹਰਗੋਬਿੰਦ ਲਓ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਅਰਜਨ ਸਿੰਘ ਜੀ ਧਿਆਈਐ।
ਆਏ ਹੋਏ ਹਨ, ਜਿਨ੍ਹਾਂ ਵਿੱਚੋਂ ਸਾਧ ਸੰਗਤ ਸੰਤ ਬਾਬਾ ਜਰਨੈਲ ਸਿੰਘ ਦਾ ਵੀ ਨਾਮ ਸਾਧ ਸੰਗਤ ਜੀ ਆਂਦਾ ਹੈ। ਸੋ ਇਹਨਾਂ ਨੂੰ ਜੀ ਆਇਆਂ ਨੂੰ ਸਾਧ ਸੰਗਤ।
ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ, ਬੋਲਣਾ ਜੀ।
ਅਜੇ ਤੇ ਪਰਖ ਵਾਲੀ ਘੜੀ ਆਉਣੀ ਹੈ ਮਾਤਾ, ਅਜੇ ਤੇ ਮਾਤਾ ਪਰਖ ਵਾਲੀਆਂ ਘੜੀਆਂ ਆਉਣੀਆਂ ਹੈ। ਕਿਉਂ ਅਜੇ ਹੀ ਦਿਲ ਡਲਾਉਣ ਲੱਗ ਗਈ ਹੈ।
ਪਹਿਲੇ ਸਾਲ, ਦੂਸਰੇ ਸਾਲ, ਤੀਸਰੇ ਸਾਲ, ਅੱਜ ਇੰਨੀ ਸੰਗਤ ਦੇਖ ਕੇ ਮੇਰਾ ਮਨ ਖੁਸ਼ ਹੀ ਨਹੀਂ ਹੋਇਆ। ਪਹਿਲਾਂ ਮੈਂ ਸੰਗਤ ਨੂੰ ਨਮਸਕਾਰ ਕੀਤੀ ਹੈ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆ ਕੇ ਨਮਸਕਾਰ ਕੀਤੀ ਹੈ ਤੇ ਤੀਸਰੀ ਵਾਰੀ ਭਾਈ ਗਿਆਨ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਇਹ ਜ਼ਮੀਨ ਸੰਤ ਬਾਬਾ ਲਾਭ ਸਿੰਘ ਜੀ ਦੇ ਨਾਂ ਤੇ ਕਰ ਦਿੱਤੀ। ਔਰ ਬਾਬਾ ਲਾਭ ਸਿੰਘ ਜੀ ਨੇ, ਕੁਛ ਪ੍ਰੇਮੀਆਂ ਨੇ ਕਿਹਾ ਵੀ ਉਧਰ ਆਮਦਨ ਕਿਹੜੀ ਹੈ ਜਾਂ ਕਿਸ ਤਰ੍ਹਾਂ ਹੈ, ਪਰ ਬਾਬਾ ਜੀ ਕਹਿੰਦੇ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਦਾ ਹੁਕਮ ਹੈ ਭਈ ਇਹ ਸਥਾਨ ਬਣਾਉਣਾ ਹੈ। ਗਿਆਨ ਸਿੰਘ ਤੇ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਸਾਰਿਆਂ ਨੂੰ ਫਤਿਹ ਹੈ। ਅੱਜ ਜੋ ਇਹ ਨਗਰ ਕੀਰਤਨ ਹੈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਜੋ ਲਾਡਲੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਗੁਜਰੀ ਦੇ ਕੁੱਖ ਤੋਂ ਜਿਨ੍ਹਾਂ ਦਾ ਸ੍ਰੀ ਪਟਨਾ ਸਾਹਿਬ ਦੇ ਵਿੱਚ ਜਨਮ ਹੋਇਆ, ਅਵਤਾਰ ਧਾਰਿਆ ਜਿਨ੍ਹਾਂ ਨੇ, ਉਹਨਾਂ ਦੇ ਯਾਦ ਨੂੰ ਤਾਜ਼ਾ ਕਰਦੇ ਹੋਏ ਇਹ ਜੋ ਇਸ ਇਲਾਕੇ ਦੀਆਂ ਚੰਗੜ ਦੀਆਂ ਸੰਗਤਾਂ ਹਨ, ਉਹਨਾਂ ਦੇ ਸੰਯੋਗ ਦੇ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਦੀ ਛਤਰ ਛਾਇਆ ਹੇਠ, ਗੁਰੂ ਗ੍ਰੰਥ ਸਾਹਿਬ ਤੇ ਪੰਜ ਪਿਆਰਿਆਂ ਦੀ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਹੈ, ਬਹੁਤ ਹੀ ਧੂਮ ਧਾਮ ਦੇ ਨਾਲ ਇਹ ਸਮੁੱਚਾ ਇਲਾਕਾ ਹਿਮਾਚਲ ਦਾ ਤੇ ਪੰਜਾਬ ਦਾ ਰਲ ਕੇ ਚੰਗੜ ਦਾ ਤੇ ਆਇਆ ਸਾਲ ਬਹੁਤ ਧੂਮ ਧਾਮ ਦੇ ਨਾਲ ਨਗਰ ਕੀਰਤਨ ਨੂੰ ਲੈ ਕੇ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਹਨ। ਤੇ ਸਾਰੀਆਂ ਸੰਗਤਾਂ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ, ਸੰਤ ਬਾਬਾ ਹਰਭਜਨ ਸਿੰਘ ਜੀ ਭਲਵਾਨ, ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਨਗਰ ਕੀਰਤਨ ਸ- ਸੰਗਤਾਂ ਦੇ ਸੰਯੋਗ ਦੇ ਨਾਲ ਸੁਸ਼ੋਭਿਤ ਹੁੰਦਾ ਹੈ। ਇਸ ਵਾਸਤੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵੱਲੋਂ ਸਮੁੱਚੇ ਇਲਾਕੇ ਦਾ ਤੇ ਸਮੂਹ ਸਮੁੱਚੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲ ਤੇ ਧੰਨਵਾਦ ਹੈ ਕਿ ਜਿਹੜੇ ਇਸ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਨਗਰ ਕੀਰਤਨ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਇਹ ਚੰਗਰ ਇਲਾਕੇ ਦੇ ਵਿੱਚੋਂ ਜੋ ਕਿ ਅਨੇਕਾਂ ਹੀ ਨਗਰ ਕੀਰਤਨ ਸਾਹਿਬਾਨ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੁੰਦੇ ਹਨ, ਪਹੁੰਚਦੇ ਹਨ, ਉਹਨਾਂ ਵਿੱਚੋਂ ਇੱਕ ਨਗਰ ਕੀਰਤਨ ਚੰਗਰ ਇਲਾਕੇ ਦੇ ਪਿੰਡ ਬੈਹਲ ਵਿੱਚੋਂ, ਜਿੱਥੇ ਸੰਗਤ ਦਾ ਠਾਠਾ ਮਾਰਦਾ ਇਕੱਠ, ਉੱਥੇ ਹੀ ਕਿਲ੍ਹਾ ਆਨੰਦਗੜ੍ਹ ਸਾਹਿਬ ਕਾਰ ਸੇਵਾ ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਖੁਸ਼ਹਾਲ ਸਿੰਘ, ਪ੍ਰਧਾਨ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ, ਸਮੂਹ ਸੰਗਤਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਗੁਰਪ੍ਰਕਾਸ਼ ਗੁਰਪੁਰਬ ਦੀਆਂ ਲੱਖ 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 ਵਧਾਈਆਂ ਦਿੰਦਾ। ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਤਕਰੀਬਨ ਅੱਜ ਦਾ ਜੋ ਨਗਰ ਕੀਰਤਨ, ਵੀਹਵਾਂ ਨਗਰ ਕੀਰਤਨ ਸਮੂਹ ਚੰਗਰ ਇਲਾਕੇ ਦੇ ਸਹਿਯੋਗ ਦੇ ਨਾਲ ਇਲਾਕੇ ਦੀਆਂ ਸੰਗਤਾਂ ਵੱਲੋਂ ਪਿੰਡ ਵਹਿਲ ਦੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਨੇ ਅਤੇ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਕੱਢਿਆ ਜਾਂਦਾ ਨਗਰ ਕੀਰਤਨ ਆਰੰਭ ਹੋ ਕੇ ਬਹਿਲ ਤੋਂ ਅੱਗੇ ਜਿਵੇਂ ਬਲੋਲੀ, ਪਾੜਪੁਰ, ਸਮਲਾਹ, ਕਾਹੀਵਾਲ, ਅਗਲੀ ਸਾਈਡ ਪਿੰਡ ਸਮਲਾਹ, ਫਿਰ ਤਾਰਾਪੁਰ ਕੰਡਵੀ, ਸ੍ਰੀ ਅਨੰਦਪੁਰ ਸਾਹਿਬ ਜਾ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜਿਹੜਾ ਸ਼ਾਮਾਂ ਤੱਕ ਸੰਪੂਰਨਤਾ ਹੋਣੀ ਹੈ। ਅਲੱਗ-ਅਲੱਗ ਦਿਸ਼ਾਵਾਂ ਤੋਂ ਨਗਰ ਕੀਰਤਨ ਆਉਂਦੇ, ਤਕਰੀਬਨ ਲਗਭਗ ਦਸ ਬਾਰਾਂ ਨਗਰ ਕੀਰਤਨ ਅਲੱਗ-ਅਲੱਗ ਦਿਸ਼ਾਵਾਂ ਤੋਂ ਆਉਂਦੇ, ਕੋਈ ਚੰਗਰ ਤੋਂ, ਕੋਈ ਕੀਰਤਪੁਰ ਸਾਹਿਬ ਤੋਂ, ਕੋਈ ਬੇਲਿਆਂ ਤੋਂ, ਕੋਈ ਨੰਗਲ ਤੋਂ, ਕੋਈ ਨੂਰਪੁਰ ਤੋਂ। ਸੋ ਗੁਰੂ ਦੀ ਐਡੀ ਕਿਰਪਾ ਏ। ਆਹ ਮੀਡੀਆ ਰਾਹੀਂ ਮੈਂ ਮੀਡੀਆ ਦਾ ਵੀ ਜਿੰਨੇ ਵੀ ਸੋਸ਼ਲ ਮੀਡੀਆ ਦੇ ਪਹੁੰਚੇ ਹੋਏ ਆ ਪ੍ਰੈਸ ਵਾਲੇ, ਇਹਨਾਂ ਦੇ ਧੰਨਵਾਦ ਕਰਦਾ। ਤੇ ਇਹਨਾਂ ਦੇ ਰਾਹੀਂ ਤੁਸੀਂ ਸੰਗਤ ਦੇ ਦਰਸ਼ਨ ਕਰ ਸਕਦੇ। ਠਾਠਾਂ ਮਾਰਦਾ ਇਕੱਠ, ਬੜਾ ਹੀ ਸਮੁੰਦਰ ਭਰਾ ਜਿਹੜਾ ਸੰਗਤ ਪਹੁੰਚੀ ਹੈ। ਸਾਰਿਆਂ ਨੂੰ ਅਸੀਂ ਆਪਣੇ ਚੰਗਰ ਇਲਾਕੇ ਵੱਲੋਂ ਇਸ ਨਗਰ ਕੀਰਤਨ ਦੀਆਂ ਲੱਖ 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 ਵਧਾਈਆਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।